ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ the punjab live। ਅੱਜ gurbani katha vichar ਦਾ ਵਿਸ਼ਾ ਹੈ ਕਿ ਘਰ ਵਿੱਚ ਜੋਤ ਲਾਉਣੀ ਚਾਹੀਦੀ ਹੈ ਜਾਂ ਨਹੀਂ, ਇਸ ਦੇ ਕੀ ਲਾਭ ਨੇ ਤੇ ਕੀ ਨੁਕਸਾਨ ਨੇ, ਜੋਤ ਲਾਉਣ ਪਿੱਛੇ ਧਾਰਮਿਕ ਕਾਰਨ ਕੀ ਹੈ, ਜੋਤ ਲਾਉਣ ਦਾ ਵਿਗਿਆਨਿਕ ਕਾਰਨ ਕੀ ਹੈ, ਜੋਤ ਲਾਉਣ ਪਿੱਛੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀ ਕਿਹਾ, ਜੋਤ ਆਪਾਂ ਸ਼ੁੱਧ ਦੇਸੀ ਘਿਓ ਦੀ ਹੀ ਲਾਉਣੀ ਹੈ ਜਾਂ ਸਰ੍ਹੋਂ ਦੇ ਤੇਲ ਦੀ ਵੀ ਲਗਾ ਸਕਦੇ ਹਾਂ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜੋ ਵਿਗਿਆਨਿਕ ਪੱਖ ਹੈ ਉਹਦੀ ਗੱਲ ਕਰਦੇ ਹਾਂ। ਵਿਗਿਆਨਿਕ ਪੱਖ ਵਿੱਚ ਕਿਹਾ ਜਾਂਦਾ ਹੈ ਵੀ ਜਿਸ ਘਰ ਦੇ ਵਿੱਚ ਰੋਜ਼ ਸ਼ੁੱਧ ਦੇਸੀ ਘਿਓ ਦੀ ਜੋ ਜੋਤ ਜਗਾਈ ਜਾਂਦੀ ਹੈ, ਉੱਥੇ ਜੋ ਵਾਤਾਵਰਨ ਹੈ ਨਾ ਉਹ ਪਵਿੱਤਰ ਬਣਾ ਦਿੱਤਾ ਜਾਂਦਾ, ਕਿਉਂਕਿ ਇਹਦੇ ਨਾਲ ਪ੍ਰਦੂਸ਼ਣ ਜਿਹੜਾ ਉਹ ਦੂਰ ਹੁੰਦਾ। ਜਦੋਂ ਆਪਾਂ ਜੋਤ ਲਗਾਉਂਦੇ ਹਾਂ ਤਾਂ ਇਹਦੇ ਨਾਲ ਪੂਰੇ ਘਰ ਨੂੰ ਫਾਇਦਾ ਮਿਲਦਾ, ਭਾਵੇਂ ਇਹ ਪੂਜਾ ਵਿੱਚ ਲਾਇਆ ਜਾਵੇ ਅਤੇ ਭਾਵੇਂ ਆਪਾਂ ਉਂਝ ਲਾ ਦਿੱਤਾ ਜਾਵੇ। ਇਹ ਪ੍ਰਦੂਸ਼ਣ ਨੂੰ ਮੁਕਤ ਤਾਂ ਕਰਦਾ ਹੀ ਕਰਦਾ, ਇਹਦੇ ਨਾਲ ਜਿਹੜੀਆਂ ਅੱਗ ਦੇ ਆਸੇ-ਪਾਸੇ ਜੋ ਵੀ ਚੀਜ਼ਾਂ ਹੁੰਦੀਆਂ ਨੇ ਨਾ, ਉਹ ਜੋ ਸੜ ਕੇ ਉਹ ਖਤਮ ਨਹੀਂ ਹੁੰਦੀਆਂ, ਬਲਕਿ ਛੋਟੇ-ਛੋਟੇ ਉਹ ਕਣ ਵਿੱਚ ਉਹ ਪੂਰੇ ਵਾਤਾਵਰਨ ਵਿੱਚ ਫੈਲ ਜਾਂਦੀਆਂ ਨੇ, ਜੋ ਆਪਾਂ ਨੂੰ ਨਹੀਂ ਦਿਖਦੇ। ਅਤੇ ਉਹ ਕਣ ਜਿਹੜੇ ਨੇ ਘਿਓ ਦੇ, ਉਹ ਕੀ ਕਰਦੇ ਨੇ ਵੀ ਪੂਰੇ ਵਾਤਾਵਰਨ ਨੂੰ ਸ਼ੁੱਧ ਕਰ ਦਿੰਦੇ ਨੇ। ਇਸ ਦੇ ਨਾਲ ਫਿਰ ਹੈਜ਼ਾ, ਸਾਹ ਦੇ ਰੋਗ ਉਹ ਕਦੇ ਨਹੀਂ ਹੁੰਦੇ। ਸਿਰਫ ਇੱਕ ਬੂੰਦ ਦੇਸੀ ਘਿਓ ਦੇ ਜਦੋਂ ਆਪਣੇ ਉਹ ਸੜਦੀ ਹੈ ਨਾ, ਤਾਂ ਲਗਭਗ ਡੇਢ ਟਨ ਦੇ ਬਰਾਬਰ ਆਕਸੀਜਨ ਪੈਦਾ ਹੁੰਦੀ ਹੈ, ਜੋ ਬੜੀ ਜ਼ਿਆਦਾ ਸਾਫ਼ ਹੁੰਦੀ ਹੈ। ਇੱਥੋਂ ਤੱਕ ਕਿਹਾ ਜਾਂਦਾ ਹੈ ਜੋਤ ਕੋਲ ਜੋ ਪੰਦਰਾਂ ਮਿੰਟ ਬੈਠਣ ਨਾਲ ਕਦੇ ਵੀ ਜ਼ਿੰਦਗੀ ਵਿੱਚ ਕਹਿੰਦੇ ਨੇ ਨਾ ਪਲੇਟਸ ਘੱਟ ਗਈਆਂ, ਆਪਣੇ ਪੰਜਾਬੀ ਵਿੱਚ ਕਹਿੰਦੇ ਫਲਾਣੇ ਦੀਆਂ ਨਾ ਪਲੇਟਾਂ ਘੱਟ ਗਈਆਂ ਨੇ, ਉਹ ਕਦੇ ਨਹੀਂ ਘਟਣਗੀਆਂ। ਇਸ ਨਾਲ ਬਲਕਿ ਫੇਫੜੇ ਵੀ ਜਿਹੜੇ ਨੇ ਉਹ ਵੀ ਮਜ਼ਬੂਤ ਹੋ ਜਾਣਗੇ। ਵਿਗਿਆਨ ਵਿੱਚ ਤਾਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਭਾਵੇਂ ਦੇਸੀ ਘਿਓ ਜਾਂ ਸਰ੍ਹੋਂ ਦੇ ਤੇਲ ਦਾ ਵੀ ਜੇਕਰ ਤੁਸੀਂ ਰੋਜ਼ ਜੋਤ ਲਾਉਂਦੇ ਹੋ, ਤਾਂ ਇਹਦੇ ਧੂੰਏਂ ਨਾਲ ਘਰ ਦੀਆਂ ਨਕਾਰਾਤਮਕ ਸ਼ਕਤੀਆਂ ਦਾ ਵੀ ਨਾਸ ਹੁੰਦਾ ਅਤੇ ਸਕਾਰਾਤਮਕ ਊਰਜਾ ਘਰ ਬਣੀ ਰਹਿੰਦੀ ਹੈ। ਇਹਦੇ ਨਾਲ ਘਰ ਪੂਰਾ ਸੋਹਣਾ ਵਾਤਾਵਰਨ ਰਹਿੰਦਾ। ਘਰ 'ਚ ਜਿੰਨੇ ਬੈਕਟੀਰੀਆ ਹੁੰਦੇ ਨੇ, ਜਿੰਨੇ ਜੀਵਾਣੂ ਹੁੰਦੇ ਨੇ ਜੋ ਬਿਮਾਰੀਆਂ ਫੈਲਾਉਂਦੇ ਨੇ, ਉਹ ਖਤਮ ਹੋ ਜਾਂਦੇ ਨੇ। ਜੇ ਆਪਾਂ ਸਰ੍ਹੋਂ ਦੇ ਤੇਲ ਦਾ ਆਪਾਂ ਜੋਤ ਜਗਾਉਂਦੇ ਹਾਂ, ਦੀਵਾ ਘਰ ਵਿੱਚ ਲਗਾਉਂਦੇ ਹਾਂ, ਤਾਂ ਉਹਦੇ ਬੁੱਝਣ ਦੇ ਅੱਧੇ ਘੰਟੇ ਬਾਅਦ ਵੀ ਉਹਦਾ ਪ੍ਰਭਾਵ ਬਣਿਆ ਰਹਿੰਦਾ, ਭਾਵ ਜਿੰਨੇ ਜੀਵਾਣੂ ਕੀਟਾਣੂ ਨੇ ਉਹ ਮਰ ਜਾਂਦੇ ਨੇ। ਅਤੇ ਜੇਕਰ ਆਪਾਂ ਘਿਓ ਦਾ ਦੀਵਾ ਲਾਉਂਦੇ ਹਾਂ ਤਾਂ ਉਹਦੇ ਬੁੱਝਣ ਦੇ ਲਗਭਗ ਚਾਰ ਘੰਟੇ ਬਾਅਦ ਵੀ ਉਹਦਾ ਪ੍ਰਭਾਵ ਉਵੇਂ ਹੀ ਬਣਿਆ ਰਹਿੰਦਾ, ਉਵੇਂ ਹੀ ਸਾਫ਼ ਵਾਤਾਵਰਨ ਰਹਿੰਦਾ। ਹੁਣ ਗੱਲ ਕਰਦੇ ਹਾਂ ਧਾਰਮਿਕ ਪੱਖ ਤੋਂ। ਆਪਣੇ ਵੱਡੇ ਵਡੇਰੇ ਘਰ ਵਿੱਚ ਰੋਜ਼ ਦੇਸੀ ਘਿਓ ਦੀ ਜੋਤ ਲਗਾਇਆ ਕਰਦੇ ਸੀ ਅਤੇ ਉਹ ਹਰ ਪਾਸੇ ਤੋਂ ਸੰਪੰਨ ਸਨ, ਸਿਹਤ ਪੱਖੋਂ ਵੀ ਅਤੇ ਆਰਥਿਕ ਪੱਖੋਂ ਵੀ। ਪਰ ਅੱਜ ਆਪਾਂ ਡਾਕਟਰਾਂ ਦੇ ਤੁਰੇ ਰਹਿੰਦੇ ਹਾਂ ਅਤੇ ਨੁਕਸਾਨ ਦੇ ਪਾਤਰ ਬਣਦੇ ਹਾਂ। ਵਿਗਿਆਨ ਵੀ ਕਹਿੰਦੀ ਹੈ ਜਦੋਂ ਆਪਾਂ ਘਿਓ ਦਾ ਦੀਵਾ ਲਾਉਂਦੇ ਹਾਂ ਤਾਂ ਆਪਣੇ ਆਸੇ-ਪਾਸੇ ਹਰ ਤਰ੍ਹਾਂ ਦੀ ਬਿਮਾਰੀ ਦੇ ਕੀਟਾਣੂਆਂ ਨੂੰ ਨਸ਼ਟ ਕਰਨ ਦੀ ਸਮਰੱਥਾ ਰੱਖਦਾ।
ਘਰ ਵਿੱਚ ਜਦੋਂ ਆਪਾਂ ਜੋਤ ਲਾਉਂਦੇ ਹਾਂ, ਉਸ ਸਮੇਂ ਘਰ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ, ਉੱਥੇ ਕੋਈ ਨਕਾਰਾਤਮਕ ਤਾਕਤਾਂ ਨਹੀਂ ਆਉਂਦੀਆਂ। ਸੰਤ ਮਹਾਂਪੁਰਸ਼ ਕਿਹਾ ਕਰਦੇ ਸੀ ਕਿ ਸ਼ਹੀਦ ਸਿੰਘ ਜੋਤ ਦੀ ਬਾਸ਼ਨਾ ਨਾਲ ਹੀ ਰੱਜ ਜਾਂਦੇ ਨੇ, ਪਰ ਵਾਹਿਗੁਰੂ ਕਹਿੰਦੇ ਮਨੁੱਖਾ ਅੰਦਰ ਤੂੰ ਨਾਮ ਦੀ ਜੋਤ ਵੀ ਜਗਾ, ਭਾਵੇਂ ਰੋਜ਼ ਪੰਜ ਮਿੰਟ ਹੀ mool mantra ਦਾ ਜਾਪ ਹੀ ਕਰ, ਪਰ ਆਪਣੀ ਹਾਜ਼ਰੀ ਨਾਮ ਪੱਖੋਂ ਜ਼ਰੂਰ ਲਵਾ। ਜਿਸ ਦਿਨ ਵਾਹਿਗੁਰੂ ਜੀ ਅੱਗੇ ਤੇਰਾ ਅਟੂਟ ਵਿਸ਼ਵਾਸ ਹੋ ਗਿਆ, ਵਾਹਿਗੁਰੂ ਆਪ ਤੁਹਾਡੇ ਘਰ ਵਾਸ ਕਰਨਗੇ। ਫਿਰ ਸ਼ਹੀਦ ਸਿੰਘ ਵੀ ਪਹਿਰਾ ਲਾਉਣਗੇ ਤੇ ਵਾਹਿਗੁਰੂ ਬਰਕਤ ਵੀ ਪਾਉਣਗੇ। ਹਰੇਕ ਕੰਮ ਵਿੱਚ ਤੂੰ ਵਾਹਿਗੁਰੂ ਦਾ ਨਾਮ ਸ਼ਾਮਿਲ ਕਰ, ਫਿਰ ਵੇਖੀ ਤੇਰੇ ਅੰਦਰ ਦੀ ਜੋਤ ਜਾਗੀ ਨਾ ਤੇ ਸਾਰੇ ਕੰਮ ਹੋ ਜਾਣਗੇ। ਗੁਰਬਾਣੀ ਦੀ ਪੰਕਤੀ ਵੀ ਇਸ ਤਰ੍ਹਾਂ ਹੈ। ਨਾਮ ਤੇਰਾ ਦੀਵਾ, ਨਾਮ ਤੇਰੀ ਬਾਤੀ, ਨਾਮ ਤੇਰੇ ਤੇਲ ਲੈ ਮਾਹੀ ਪਸਾਰੇ, ਨਾਮ ਤੇਰੇ ਕੀ ਜੋਤ ਲਗਾਏ। ਵੀ ਵਾਹਿਗੁਰੂ ਤੇਰੇ ਨਾਮ ਦਾ ਮੈਂ ਦੀਵਾ ਜਗਾਵਾਂ, ਤੇਰੇ ਨਾਮ ਦੀ ਬੱਤੀ ਹੋਵੇ, ਤੇਰੇ ਨਾਮ ਦਾ ਮੈਂ ਤੇਲ ਪਾਵਾਂ, ਤੇਰੇ ਨਾਮ ਦੀ ਜੋਤ ਜਗਾਵਾਂ। ਉਹ ਜੋਤ ਜਦੋਂ ਅੰਦਰ ਜਗਾ ਲਈ ਤੇ ਸਾਰਾ ਕੁਝ ਮਿਲ ਜਾਣਾ। ਆਪਾਂ ਗੁਰਬਾਣੀ ਜਦੋਂ ਪੜ੍ਹਦੇ ਹਾਂ, ਗੁਰਬਾਣੀ ਵਿੱਚ ਇਹ ਵੀ ਪੰਕਤੀ ਆਉਂਦੀ, ਪਹਿਲਾਂ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਵੇਖੋ ਜਿਵੇਂ ਪਾਣੀ ਸਾਨੂੰ ਜੀਵਨ ਲਈ ਬੜਾ ਜ਼ਰੂਰੀ ਹੈ, ਉਵੇਂ ਗੁਰਬਾਣੀ ਖਜ਼ਾਨਾ ਜੀਵਨ ਲਈ ਬੜਾ ਜ਼ਰੂਰੀ ਹੈ। ਬਾਣੀ ਤੇ ਪਾਣੀ ਦਾ ਆਪਸ ਵਿੱਚ ਬੜਾ ਗੂੜ੍ਹਾ ਸੰਬੰਧ ਹੈ। ਇਸ ਲਈ ਭਾਵੇਂ mool mantra ਪੜ੍ਹੋ, ਜਪਜੀ ਸਾਹਿਬ ਪੜ੍ਹੋ, ਰਹਿਰਾਸ ਸਾਹਿਬ ਪੜ੍ਹੋ, ਸੁਖਮਨੀ ਸਾਹਿਬ ਪੜ੍ਹੋ, ਕੋਈ ਵੀ ਬਾਣੀ ਪੜ੍ਹੋ, ਉਸ ਸਮੇਂ ਨਾਲ ਜਲ ਜ਼ਰੂਰ ਕੋਲ ਰੱਖੋ। ਉਸ ਉੱਪਰ ਸ਼ਰਧਾ ਨਾਲ ਉਸ ਨੂੰ ਛਕੋ ਜਦੋਂ ਤੁਸੀਂ ਪਾਠ ਦੀ ਸਮਾਪਤੀ ਕਰੋ, ਕਿਉਂਕਿ ਵਿਸ਼ਵਾਸ 'ਤੇ ਹੀ ਦੁਨੀਆ ਕਾਇਮ ਹੈ। ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ, ਜਲ ਵਿੱਚ ਕੇਸਾਂ ਸਹਿਤ ਡੁਬਕੀ ਲਾਉਂਦੇ ਹਾਂ ਵੀ ਰੋਗ ਠੀਕ ਹੋਣ, ਉਹ ਵਿਸ਼ਵਾਸ ਤੇ ਸ਼ਰਧਾ ਹੈ ਨਾ। ਦੂਜਾ, ਸਾਰਾ ਦਿਨ ਜਲ ਵਿੱਚ ਬਾਣੀ ਸਮਾਉਂਦੀ ਹੈ। ਇਹ ਸਭ ਚੀਜ਼ਾਂ ਗੁਰੂ ਪਾਤਸ਼ਾਹ ਵਾਹਿਗੁਰੂ ਨਾਲ ਆਪਾਂ ਨੂੰ ਜੋੜਦੀਆਂ ਨੇ। ਆਪਾਂ ਕਈਆਂ ਤੋਂ ਸੁਣਿਆ ਵੀ ਫਲਾਣਾ ਜੋਤ ਜਗਾਉਣ ਨਾਲ ਠੀਕ ਹੋ ਗਿਆ, ਕਿਉਂਕਿ ਜੋਤ ਵਾਤਾਵਰਨ ਸ਼ੁੱਧ ਕਰਕੇ ਕੀਟਾਣੂ ਬੈਕਟੀਰੀਆ ਮਾਰ ਕੇ ਫੇਫੜੇ ਤੇ ਆਪਣੇ ਸਾਫ਼ ਕਰਦੀ ਹੈ, ਉਹਨੂੰ ਮਜ਼ਬੂਤ ਕਰਦੀ ਹੈ ਇਮਿਊਨਿਟੀ ਸਿਸਟਮ ਨੂੰ, ਜਿਸ ਦੇ ਨਾਲ ਜੇ ਵਾਹਿਗੁਰੂ ਦੀ ਨਜ਼ਰ ਹੋ ਜਾਵੇ ਤੇ ਉਹ ਆਪੇ ਠੀਕ ਹੋ ਜਾਂਦਾ। ਜਿਸ ਕਿਸੇ ਨੂੰ ਵੀ ਖੰਘ ਹੋਵੇ, ਪੁਰਾਣੀ ਤੋਂ ਪੁਰਾਣੀ ਠੀਕ ਨਾ ਹੋ ਰਹੀ ਹੋਵੇ, ਜਦੋਂ ਆਪਣੇ ਘਰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੁੰਦੀ ਹੈ, ਆਪਾਂ ਜੋਤ ਜਗਾਉਂਦੇ ਹਾਂ, ਉਹ ਜੋਤ ਨੂੰ ਸਮਾਪਤੀ ਤੋਂ ਬਾਅਦ ਬੁੱਝਣ ਨਾ ਦਿਓ, ਉਹਨੂੰ ਜਗਦੀ ਰਹਿਣ ਦਿਓ। ਤੇ ਉਸ ਉੱਪਰ ਜਦੋਂ ਲਾਲ ਰੰਗ ਦਾ ਜਾਂ ਭੂਰੇ ਰੰਗ ਦਾ ਜਾਲ ਜਿਹਾ ਬਣ ਜੇ, ਉਸ ਨੂੰ ਫਿਰ ਉਹ ਜਾਲ ਜਿਹਾ ਉੱਪਰ ਲਾਹ ਕੇ ਇੱਕ ਡੱਬੀ ਵਿੱਚ ਪਾ ਲਓ। ਉਸ ਨੂੰ ਸਵੇਰੇ ਸ਼ਾਮ ਦੁੱਧ ਜਾਂ ਕੋਸੇ ਪਾਣੀ ਨਾਲ ਖਾਓ। ਇੱਕ ਹਫ਼ਤੇ ਵਿੱਚ ਪੁਰਾਣੀ ਤੋਂ ਪੁਰਾਣੀ ਖੰਘ ਦਾ ਆਰਾਮ ਆ ਜਾਵੇਗਾ। ਇੱਕ ਘਟਨਾ ਹੈ ਕਿ ਜੋਤ ਦੇ ਘਿਓ ਨਾਲ ਕਿੰਨਾ ਕੁਝ ਹੁੰਦਾ।
ਦਿੱਲੀ ਦੇ ਰਹਿਣ ਵਾਲੇ ਇੱਕ ਲੜਕੇ ਨੂੰ ਕੁਝ ਸਮਾਂ ਪਹਿਲਾਂ ਉਹਨੂੰ ਕੈਂਸਰ ਹੋ ਗਿਆ। ਉਹਨੂੰ ਗਲੇ ਦਾ ਕੈਂਸਰ ਸੀ। ਘਰ ਦੇ ਬੜੇ ਜ਼ਿਆਦਾ ਹਤਾਸ਼ ਹੋ ਗਏ। ਡਾਕਟਰਾਂ ਨੇ ਕਹਿ ਦਿੱਤਾ ਵੀ ਇਹ ਅੰਤਿਮ ਸਟੇਜ ਹੈ ਤੇ ਹੁਣ ਇਹਦਾ ਕੋਈ ਹੱਲ ਨਹੀਂ ਹੈਗਾ। ਉਹਨਾਂ ਦੇ ਦਿੱਲੀ ਦੇ ਨੇੜੇ 'ਚ ਜਿਸ ਨਗਰ ਵਿੱਚ ਰਹਿੰਦੇ ਸੀ, ਉੱਥੇ ਕੀ ਹੈ ਵੀ ਗੁਰਦੁਆਰਾ ਸਾਹਿਬ ਬਣਿਆ ਸੀ। ਉੱਥੇ ਜਾ ਕੇ ਉਹਨਾਂ ਰੋਜ਼ ਮੱਥਾ ਟੇਕਣਾ, ਅਰਦਾਸ ਕਰਨੀ। ਇੱਕ ਦਿਨ ਅਰਦਾਸ ਉਪਰੰਤ ਵੀ ਉੱਥੇ ਬੈਠੇ ਰਹੇ। ਪਾਠੀ ਸਿੰਘ ਕੋਲ ਆਏ। ਉਹਨਾਂ ਆਪਣੀ ਪੂਰੀ ਜੋ ਉਹਨਾਂ ਦੀ ਕਹਾਣੀ ਸੀ ਉਹ ਦੱਸੀ ਵੀ ਐਵੇਂ ਸਾਡੇ ਬੇਟੇ ਨੂੰ ਕੈਂਸਰ ਹੈ ਤੇ ਇੱਥੇ ਆ ਜੀਦਾ ਮਨ ਨੂੰ ਸ਼ਾਂਤੀ ਮਿਲ ਜੇ, ਕਿਉਂਕਿ ਇਹਦਾ ਦੁੱਖ ਤਾਂ ਦੇਖਿਆ ਨਹੀਂ ਜਾਂਦਾ। ਪਾਠੀ ਸਿੰਘ ਨੇ ਕਿਹਾ ਵੀ ਗੁਰੂ ਘਰ ਆਉਂਦੇ ਬਹੁਤ ਚੰਗੀ ਗੱਲ ਹੈ, ਜੇ ਸ਼ਰਧਾ ਭਾਵਨਾ ਤੇ ਵਿਸ਼ਵਾਸ ਰੱਖ ਕੇ ਹਰਮੰਦਰ ਸਾਹਿਬ ਜਾਓ, ਉੱਥੇ ਮੱਥਾ ਟੇਕੋ, ਉੱਥੇ ਨਾਲ ਬਾਬਾ ਦੀਪ ਸਿੰਘ ਜੀ ਦਾ ਉਹਨਾਂ ਦਾ ਗੁਰਦੁਆਰਾ, ਤੁਸੀਂ ਉੱਥੇ ਜੋਤ ਦਾ ਜੋ ਘਿਓ ਹੈ ਨਾ, ਉਹਦੇ ਨਾਲ ਤੁਸੀਂ ਇਹਦੇ ਗਲੇ ਦੀ ਰੋਜ਼ ਮਾਲਿਸ਼ ਕਰਨੀ ਹੈ। ਤੁਸੀਂ ਚਾਹੇ ਪੰਦਰਾਂ ਦਿਨਾਂ ਬਾਅਦ, ਚਾਹੇ ਤੀਹ ਦਿਨਾਂ ਬਾਅਦ, ਜਦੋਂ ਤੁਹਾਡਾ ਸਮਾਂ ਲੱਗੇ ਤੁਸੀਂ ਹਰਮੰਦਰ ਸਾਹਿਬ ਚਲੇ ਜਾਇਆ ਕਰੋ। ਪਹਿਲਾਂ ਇਸ਼ਨਾਨ ਕਰਕੇ ਉੱਥੇ ਗੁਰਬਾਣੀ ਕੀਰਤਨ ਸੁਣਿਆ ਕਰੋ, ਫਿਰ ਬਾਬਾ ਦੀਪ ਸਿੰਘ ਜੀ ਦੇ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਉੱਥੇ ਗੁਰੂ ਘਰ ਹੈ, ਉੱਥੇ ਜਾ ਕੇ ਤੇ ਜੋਤ ਦਾ ਘਿਓ ਵਿੱਚ ਥੋੜ੍ਹਾ ਜਿਹਾ ਪਾ ਵੀ ਆਇਆ ਕਰੋ, ਉੱਥੇ ਡੱਬੀ ਵਿੱਚ ਪਾ ਕੇ ਲੈ ਆਇਆ ਕਰੋ। ਉਹਦੇ ਨਾਲ ਇਹਦੇ ਗਲੇ ਦੀ ਤੁਸੀਂ ਰੋਜ਼ ਮਾਲਿਸ਼ ਕਰਿਆ ਕਰੋ। ਉਹਨਾਂ ਐਵੇਂ ਕੀਤਾ। ਜਿਸ ਦਿਨ ਉਹਨਾਂ ਦੱਸਿਆ, ਅਗਲੇ ਦਿਨ ਉਹਨਾਂ ਟ੍ਰੇਨ ਫੜੀ ਤੇ ਸਿੱਧਾ ਹਰਮੰਦਰ ਸਾਹਿਬ ਆ ਗਏ। ਜਦੋਂ ਆਏ, ਪਹਿਲਾਂ ਉਹਨਾਂ ਬਾਹਰ ਇਸ਼ਨਾਨ ਕੀਤਾ, ਫਿਰ ਉਹਨਾਂ ਕੇਸਾਂ ਸਮੇਤ ਇਸ਼ਨਾਨ ਕਰਕੇ ਤੇ ਲਾਈਨ ਵਿੱਚ ਖੜ੍ਹੇ ਹੋ ਗਏ। ਖੜ੍ਹੇ ਹੋਣ ਉਪਰੰਤ ਉੱਥੇ ਮੱਥਾ ਟੇਕ ਕੇ ਕੀਰਤਨ ਸਰਵਣ ਕੀਤਾ। ਫਿਰ ਨਾਲ ਹੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਗਏ, ਉੱਥੇ ਮੱਥਾ ਟੇਕਿਆ, ਅਰਦਾਸ ਕੀਤੀ। ਉਸ ਤੋਂ ਬਾਅਦ ਉਹਨਾਂ ਜੋਤ ਵਿੱਚ ਦੇਸੀ ਘਿਓ ਪਾਇਆ ਤੇ ਉੱਥੋਂ ਥੋੜ੍ਹਾ ਜਿਹਾ ਘਿਓ ਲੈ ਕੇ ਉਸੇ ਡੱਬੀ ਵਿੱਚ ਪਾ ਕੇ ਤੇ ਉੱਥੋਂ ਸ਼ਾਮ ਦੀ ਟ੍ਰੇਨ ਫੜੀ ਤੇ ਵਾਪਸ ਆ ਗਏ। ਉਹ ਨਾ ਉਹਦੇ ਨਾਲ ਰੋਜ਼ ਉਹਦੇ ਨਾਲ ਗਲੇ ਦੀ ਮਸਾਜ ਕਰਿਆ ਕਰਨੀ, ਰੋਜ਼ ਮਾਲਿਸ਼ ਕਰਿਆ ਕਰਨੀ। ਹੁਣ ਲਗਭਗ ਪੰਦਰਾਂ ਦਿਨ ਹੋ ਗਏ ਸੀ ਤੇ ਉਹਨੂੰ ਖੁਦ ਲੱਗਦਾ ਸੀ ਵੀ ਜਿਵੇਂ ਬੋਲਣ ਵਿੱਚ ਵੀ ਪਹਿਲਾਂ ਦਿੱਕਤ ਆਉਂਦੀ ਸੀ, ਉਹ ਹੁਣ ਠੀਕ ਹੁੰਦੀ ਜਾ ਰਹੀ। ਪੰਦਰਾਂ ਦਿਨ ਉਪਰੰਤ ਉਹ ਫੇਰ ਆਏ, ਫਿਰ ਉਹਨਾਂ ਹੀ ਉਵੇਂ ਕੀਤਾ। ਪਹਿਲਾਂ ਇਸ਼ਨਾਨ ਕੀਤਾ, ਫਿਰ ਕਥਾ ਕੀਰਤਨ ਸਰਵਣ ਕੀਤਾ, ਫਿਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾ ਕੇ ਉੱਥੋਂ ਜੋਤ ਦਾ ਘਿਓ ਲਿਆ। ਐਵੇਂ ਲਗਾਤਾਰ ਉਹ ਤਿੰਨ ਵਾਰ ਉੱਥੇ ਆਏ। ਫਿਰ ਉਹਨਾਂ ਕਿਹਾ ਵੀ ਚਲੋ ਹੁਣ ਡਾਕਟਰ ਦੀ ਰਿਪੋਰਟ ਕਰਾ ਲਈ ਜਾਵੇ। ਜਦੋਂ ਡਾਕਟਰ ਕੋਲ ਗਏ ਤਾਂ ਡਾਕਟਰ ਵੀ ਹੈਰਾਨ ਹੋ ਗਏ ਕਿ ਲਾਸਟ ਸਟੇਜ ਦਾ ਜਿਹੜਾ ਕੈਂਸਰ ਸੀ ਕਿਸੇ ਦਵਾਈ ਨਾਲ ਠੀਕ ਨਹੀਂ ਸੀ ਹੋ ਸਕਦਾ, ਉਹ ਕਿਵੇਂ ਠੀਕ ਹੋ ਗਿਆ। ਡਾਕਟਰ ਨੇ ਰਿਪੋਰਟ ਕਰਨ ਤੋਂ ਬਾਅਦ ਉਹਨਾਂ ਨੂੰ ਕੋਲ ਬੁਲਾਇਆ। ਉਹਨਾਂ ਕਿਹਾ ਵੀ ਤੁਸੀਂ ਸੱਚੋ ਸੱਚ ਦੱਸਿਓ, ਤੁਸੀਂ ਇਹ ਦਵਾਈ ਕਿੱਥੋਂ ਖਾਧੀ ਏ ਤੇ ਕਿਵੇਂ ਲੈ ਕੇ ਆਏ ਹੋ? ਉਹਨਾਂ ਸਾਰੀ ਵਾਰਤਾਲਾਪ ਦੱਸੀ ਕਿ ਅਸੀਂ ਹਰਮੰਦਰ ਸਾਹਿਬ ਗਏ ਸੀ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਤੋਂ ਜੋਤ ਦੇ ਘਿਓ ਨਾਲ ਇਹਨਾਂ ਦੀ ਮਾਲਿਸ਼ ਕੀਤੀ ਹੈ। ਸਾਨੂੰ ਪੂਰੀ ਆਸਥਾ, ਵਿਸ਼ਵਾਸ ਤੇ ਨਿਸ਼ਚੈ ਸੀ ਕਿ ਬਾਬਾ ਜੀ ਸਾਡੇ ਬੇਟੇ ਨੂੰ ਠੀਕ ਕਰਨਗੇ। ਤੇ ਉਹਨਾਂ ਕਿਹਾ ਕਿ ਤੁਹਾਡੀਆਂ ਰਿਪੋਰਟਾਂ ਵਿੱਚ ਤੇ ਐਵੇਂ ਆ ਕਿ ਇਸ ਬੱਚੇ ਨੂੰ ਕਦੇ ਕੈਂਸਰ ਹੈ ਹੀ ਨਹੀਂ ਸੀ। ਉਹਨਾਂ ਕਿਹਾ ਕਿ ਗੁਰੂ ਘਰ ਬੜਾ ਕੁਝ ਹੈ, ਮੰਨਣ ਵਾਲਿਆਂ ਨੂੰ ਤੇ ਸਾਰਾ ਕੁਝ ਮਿਲ ਜਾਂਦਾ, ਨਕਾਰਨ ਵਾਲੇ ਹਮੇਸ਼ਾ ਖਾਲੀ ਝੋਲੀ ਹੀ ਰਹਿ ਜਾਂਦੇ ਨੇ।
ਇਸ ਲਈ ਹਰ ਚੀਜ਼ ਦੀ ਆਪਣਾ ਮਹੱਤਵ ਹੈ ਅਤੇ ਆਪਣਾ ਹੀ ਉਹਦਾ ਗੁਣਗਾਨ ਹੈ। ਸਿਰਫ ਕੁਝ ਲੋਕਾਂ ਪਿੱਛੇ ਲੱਗ ਕੇ ਆਪਣੇ ਮੁੱਢ ਨੂੰ ਨਾ ਛੱਡੀਏ। ਜਿਸ ਕਿਸੇ ਨੂੰ ਐਵੇਂ ਲੱਗਦਾ ਕਿ ਇਹ ਕੰਮ ਮੇਰੇ ਮਨ ਨਹੀਂ ਗਵਾਹੀ ਦਿੰਦਾ ਪਿਆ, ਉਹ ਨਾ ਕਰੋ, ਪਰ ਜੋ ਵਾਹਿਗੁਰੂ ਨਾਲ ਜੁੜੇ ਪਏ ਨੇ ਉਹਨਾਂ ਨੂੰ ਤੇ ਨਾ ਤੋੜੋ। ਇਸ ਲਈ ਜਿਸ ਨੂੰ ਲੱਗਦਾ ਵੀ ਹਾਂ, ਗੁਰੂ ਦੀ ਹਰੇਕ ਚੀਜ਼ ਜੋ ਹੈ ਉਹ ਵਾਹਿਗੁਰੂ ਨਾਲ ਹੀ ਜੋੜਦੀ ਹੈ। ਜੇ ਆਪਾਂ ਜੋਤ ਲਾਉਂਦੇ ਹਾਂ ਤਾਂ ਜੋਤ ਲਾ ਕੇ ਅਤੇ ਫਿਰ ਉਹਦੇ ਨਾਲ ਜੇ ਤੁਸੀਂ ਸਾਇੰਸ ਪੱਖੋਂ ਹੀ ਲਾ ਲਓ ਵੀ ਹਾਂ, ਵਾਤਾਵਰਨ ਜਿਹੜਾ ਸਾਫ਼ ਹੁੰਦਾ ਪਿਆ। ਰੋਜ਼ ਪੰਜ ਮਿੰਟ mool mantra ਦਾ ਜਾਪ ਕਰਕੇ ਅਤੇ ਰੋਜ਼ ਜੋਤ ਲਾਓ, ਵਾਹਿਗੁਰੂ ਤੁਹਾਡੀਆਂ ਆਸਾਂ ਉਮੀਦਾਂ ਹਰੇਕ ਚੀਜ਼ ਪੂਰੀਆਂ ਕਰਨਗੇ।